JUG NEWS ਦੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਜੇਕਰ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਵਾਲਾ ਆਈਕਨ ਜ਼ਰੂਰ ਦਬਾਓ ਤਾਂ ਜੋ ਸਾਡੀਆਂ ਖਬਰਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਤਿ ਸ਼੍ਰੀ ਅਕਾਲ ਦੋਸਤੋ, ਰੋਜ਼ਾਨਾ ਦੀ ਤਰ੍ਹਾਂ ਮੈਂ ਹਾਂ ਜਗਦੇਵ ਸਿੰਘ ਕੈਂਥ ਤੁਹਾਡੇ ਰੂਬਰੂ ਹੋ ਰਿਹਾ ਹਾਂ। ਤੁਸੀਂ ਦੇਖ ਰਹੇ ਹੋ JUG NEWS. ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਵਾਲਾ ਆਈਕਨ ਵੀ ਦਬਾ ਦਿਓ। ਸਾਨੂੰ ਹਮੇਸ਼ਾ ਇਹ ਲੱਗਿਆ ਰਹਿੰਦਾ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਦੋਸਤੋ, ਅੱਜ ਕੱਲ੍ਹ ਬਹੁਤ ਹੀ ਚਰਚਿਤ ਇੱਕ ਗੀਤ ਜਿਹੜਾ ਸਾਹਮਣੇ ਆ ਰਿਹਾ, ਇੱਕ ਹਸਬੈਂਡ ਨੇ ਆਪਣੀ ਵਾਈਫ ਨੂੰ, ਇੱਕ ਪਤੀ ਨੇ ਆਪਣੀ ਪਤਨੀ ਨੂੰ ਜਨਮ ਦਿਨ ਦੇ ਉੱਤੇ ਇੱਕ ਅਜਿਹਾ ਤੋਹਫਾ ਦਿੱਤਾ ਜਿਹੜਾ ਬਹੁਤ ਵੱਡਮੁੱਲਾ ਹੈ। ਤਾਂ ਪਹਿਲਾਂ ਤੁਸੀਂ ਉਹ ਗੀਤ ਸੁਣੋ, ਫਿਰ ਆਪਾਂ ਉਹਦੇ ਤੇ ਚਰਚਾ ਕਰਾਂਗੇ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਹੈ ਕਿ ਇਹ ਤੋਹਫਾ ਕੀ ਤੁਸੀਂ ਆਪਣੀ ਪਤਨੀ ਨੂੰ ਦੇ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸਣਾ, ਫਿਰ ਆਪਾਂ ਇਹਦੇ ਤੇ ਚਰਚਾ ਵੀ ਕਰਦੇ ਹਾਂ। ਪਹਿਲਾਂ ਇੱਕ ਵਾਰੀ ਗੀਤ ਸੁਣੀਏ।
ਹਾਂਜੀ, ਇਹ ਗੀਤ ਮੈਂ ਆਪਣੇ ਜੀਵਨ ਸਾਥੀ ਦੇ ਜਨਮ ਦਿਨ ਨੂੰ ਸਮਰਪਿਤ ਕਰਦਾ। ਮੈਂ ਹੁਣ ਗੀਤ ਸੁਣਾਉਣ ਲੱਗਿਆ, ਸਾਰਿਆਂ ਨੇ ਧਿਆਨ ਦੇ ਨਾਲ ਸੁਣਨਾ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ, ਰੱਬ ਕਰੇ ਹਮੇਸ਼ਾ ਨਾਲ ਖੜੇ, ਬੁਢੇਪੇ ਵਿੱਚ ਬਣ ਮੇਰੀ ਲਾਠੀ ਤੋਂ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ, ਰੱਬ ਕਰੇ ਹਮੇਸ਼ਾ ਨਾਲ ਖੜੇ, ਬੁਢੇਪੇ ਵਿੱਚ ਬਣ ਮੇਰੀ ਲਾਠੀ ਤੋਂ। ਸੁਣ ਬਾਤ ਪਰੇ ਹੰਗਾਰਾ ਉਹ, ਦੁੱਖ ਸੁੱਖ ਵਿੱਚ ਮੇਰੇ ਖੜਦੀ ਰਹੀ, ਬਿਨ ਬੋਲਿਆਂ ਸਭ ਕੁਝ ਜਾਣ ਲਵੇ, ਕੀ ਦਿਲ ਵਿੱਚ ਮੇਰੇ ਪੜਦੀ ਰਹੀ। ਦੁੱਖ ਸੁੱਖ ਵਿੱਚ ਮੇਰੇ ਖੜਦੀ ਰਹੀ, ਸੁਣ ਬਾਤ ਪਰੇ ਹੰਗਾਰਾ ਓ, ਬਿਨ ਬੋਲਿਆਂ ਸਭ ਕੁਝ ਜਾਣ ਲਵੇ, ਕੀ ਦਿਲ ਵਿੱਚ ਮੇਰੇ ਪੜਦੀ ਰਹੀ। ਮੇਰੇ ਪੋਲ ਕਪੋਲ ਜਰ ਲੈਂਦੀ, ਦੱਬਦੀ ਅਹਿਸਾਸ ਬਾਕੀ ਨੂੰ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ, ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ। ਖਾ ਰੁੱਖੀ ਮਿੱਸੀ ਦਿਨ ਕੱਢ ਲਏ, ਪੰਡ ਦੁੱਖਾਂ ਵਾਲੀ ਦੱਸੀ ਨਾ। ਦੁੱਖ ਦਿੱਤੇ ਮੈਂ ਬਥੇਰੇ ਨੇ, ਆ ਡੋਲ ਖੜੀ ਕਿਤੇ ਨੱਸੀ ਨਾ।
ਖਾ ਰੁੱਖੀ ਮਿੱਸੀ ਦਿਨ ਕੱਢ ਲਏ, ਪੰਡ ਦੁੱਖਾਂ ਵਾਲੀ ਦੱਸੀ ਨਾ। ਦੁੱਖ ਦਿੱਤੇ ਮੈਂ ਬਥੇਰੇ ਨੇ, ਆ ਡੋਲ ਖੜ੍ਹੀ ਕਿਤੇ ਨੱਸੀ ਨਾ। ਹੱਥ ਜੋੜ ਵਾਸਤੇ ਪਾਉਂਦਾ ਮੈਂ, ਹੱਥ ਜੋੜ ਵਾਸਤੇ ਪਾਉਂਦਾ ਮੈਂ, ਸਵੀਕਾਰ ਕਰੇ ਮੰਗੀ ਮਾਫ਼ੀ ਨੂੰ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ। ਰੱਬ ਕਰੇ ਹਮੇਸ਼ਾ ਨਾਲ ਖੜ੍ਹੇ, ਬੁਢੇਪੇ ਵਿੱਚ ਬਣ ਮੇਰੀ ਲਾਠੀ ਤੋਂ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ। ਰੱਬ ਦੀ ਰਜ਼ਾ ਵਿੱਚ ਰਹਿੰਦੇ ਹਾਂ, ਸੋਹਣੇ ਦੋ ਸਾਨੂੰ ਲਾਲ ਦਿੱਤੇ। ਦਾਤੇ ਨੇ ਤੋਟ ਕੋਈ ਰੱਖੀ ਨਾ, ਸੱਧਰਾਂ ਦੇ ਦੀਵੇ ਬਾਲ ਦਿੱਤੇ। ਰੱਬ ਦੀ ਰਜ਼ਾ ਵਿੱਚ ਰਹਿੰਦੇ ਹਾਂ, ਸੋਹਣੇ ਦੋ ਸਾਨੂੰ ਲਾਲ ਦਿੱਤੇ। ਦਾਤੇ ਨੇ ਤੋਟ ਕੋਈ ਰੱਖੀ ਨਾ, ਸੱਧਰਾਂ ਦੇ ਦੀਵੇ ਬਾਲ ਦਿੱਤੇ। ਇਹ ਰਿਸ਼ਤਾ ਤੁਰ ਦਰਗਾਹਾਂ ਦਾ, ਇਹ ਰਿਸ਼ਤਾ ਤੁਰ ਦਰਗਾਹਾਂ ਦਾ, ਕਰਨੀ ਛੱਡ ਚਲਾਕੀ ਨੂੰ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ। ਦਾਤੇ ਨੇ ਤੋਟ ਕੋਈ ਰੱਖੀ ਨਾ, ਸੱਧਰਾਂ ਦੇ ਦੀਵੇ ਬਾਲ ਦਿੱਤੇ। ਰੱਬ ਦੀ ਰਜ਼ਾ ਵਿੱਚ ਰਹਿੰਦੇ ਹਾਂ, ਸੋਹਣੇ ਦੋ ਸਾਨੂੰ ਲਾਲ ਦਿੱਤੇ। ਦਾਤੇ ਨੇ ਤੋਟ ਕੋਈ ਰੱਖੀ ਨਾ, ਸੱਧਰਾਂ ਦੇ ਦੀਵੇ ਬਾਲ ਦਿੱਤੇ। ਇਹ ਰਿਸ਼ਤਾ ਤੁਰ ਦਰਗਾਹਾਂ ਦਾ, ਇਹ ਰਿਸ਼ਤਾ ਤੁਰ ਦਰਗਾਹਾਂ ਦਾ, ਕਰਨੀ ਛੱਡ ਚਲਾਕੀ ਨੂੰ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ। ਰੱਬ ਕਰੇ ਹਮੇਸ਼ਾ ਨਾਲ ਖੜ੍ਹੇ, ਬੁਢੇਪੇ ਵਿੱਚ ਬਣ ਮੇਰੀ ਲਾਠੀ ਤੋਂ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ। ਸਭ ਮੰਨਿਆ ਤੂੰ ਕਿਉਂ ਮੰਨਦਾ ਨਹੀਂ, ਕਰ ਤੋਬਾ ਐਬ ਗੁਨਾਹਾਂ ਤੋਂ। ਸੁਣ ਕੂਕ ਪਵਿੱਤਰ ਪਿਆਰ ਵਾਲੀ, ਕਿਉਂ ਭਟਕਿਆ ਵਿੱਕੀ ਰਾਹਾਂ ਤੋਂ। ਸਭ ਮੰਨਿਆ ਤੂੰ ਕਿਉਂ ਮੰਨਦਾ ਨਹੀਂ, ਕਰ ਤੋਬਾ ਐਬ ਗੁਨਾਹਾਂ ਤੋਂ। ਇਹ ਕੂਕ ਪਵਿੱਤਰ ਪਿਆਰ ਵਾਲੀ, ਕਿਉਂ ਭਟਕਿਆ ਵਿੱਕੀ ਰਾਹਾਂ ਤੋਂ। ਇਹੀ ਦੁਆਵਾਂ ਰਲ ਮਿਲ ਕੱਟੀਏ, ਇਹੀ ਦੁਆਵਾਂ ਰਲ ਮਿਲ ਕੱਟੀਏ, ਜ਼ਿੰਦਗੀ ਰਹਿੰਦੀ ਬਾਕੀ ਨੂੰ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ। ਰੱਬ ਕਰੇ ਹਮੇਸ਼ਾ ਨਾਲ ਖੜ੍ਹੇ, ਰੱਬ ਕਰੇ ਹਮੇਸ਼ਾ ਨਾਲ ਖੜ੍ਹੇ, ਬੁਢੇਪੇ ਵਿੱਚ ਬਣ ਮੇਰੀ ਲਾਠੀ ਤੋਂ। ਜੀ ਕਰਦਾ ਮੈਂ ਜਿੰਦ ਵਾਰ ਦਿਆਂ ਆਪਣੇ ਜੀਵਨ ਸਾਥੀ ਤੋਂ, ਆਪਣੇ ਜੀਵਨ ਸਾਥੀ ਤੋਂ, ਆਪਣੇ ਜੀਵਨ ਸਾਥੀ ਤੋਂ। ਧੰਨਵਾਦ।
ਬਹੁਤ ਹੀ ਪਿਆਰਾ ਤੇ ਮਿੱਠੀ ਆਵਾਜ਼ ਦੇ ਵਿੱਚ ਇਹ ਜਿਹੜਾ ਗਾਣਾ ਸੀਗਾ, ਆਪਣੀ ਵਾਈਫ ਦੇ ਜਨਮ ਦਿਨ ਤੇ ਸਮਰਪਿਤ ਕੀਤਾ ਸਾਡੇ ਬਹੁਤ ਹੀ ਹਰਮਨ ਪਿਆਰੇ ਬਲਵਿੰਦਰ ਸਿੰਘ ਜੀ ਵਿੱਕੀ, ਜਿਹੜੇ ਕਿ ਹੈਲਥ ਇੰਸਪੈਕਟਰ ਨੇ, ਉਹਨਾਂ ਨੇ। ਸੋ ਤੁਸੀਂ ਵੀ ਆਪਣੀ ਵਾਈਫ ਨੂੰ ਉਹਦੇ ਜਨਮ ਦਿਨ ਤੇ ਕੀ ਗਿਫਟ ਕਰਨਾ ਚਾਹੋਗੇ? ਕੀ ਉਹ ਗਿਫਟ ਕਿੱਦਾਂ ਦਾ ਹੋਊਗਾ ਕਿ ਤੁਹਾਡੇ ਜਿਹੜੇ ਅਰਮਾਨ ਨੇ ਉਹਨਾਂ ਨੂੰ ਉਹ ਪ੍ਰਗਟ ਕਰ ਪਾਊਗਾ? ਕਿ ਤੁਹਾਡੀਆਂ ਭਾਵਨਾਵਾਂ ਆਪਣੀ ਵਾਈਫ ਦੇ ਸਾਹਮਣੇ ਪ੍ਰਗਟ ਕਰ ਪਾਓਗੇ? ਤਾਂ ਇਹ ਜਿਹੜਾ ਗੀਤ ਹੈ, ਜਿੱਥੋਂ ਤੱਕ ਮੈਨੂੰ ਲੱਗਦਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਜੇ ਤੁਸੀਂ ਵੀ ਕਿਤੇ ਆਪਣੀ ਵਾਈਫ ਨੂੰ ਕੋਈ ਇੱਦਾਂ ਦਾ ਗਿਫਟ ਦਿਓ ਜਿਹੜਾ ਗਿਫਟ ਪਹਿਲਾਂ ਕਦੇ ਕਿਸੇ ਹੋਰ ਨੇ ਨਾ ਦਿੱਤਾ ਹੋਵੇ, ਤਾਂ ਇਹ ਨਾ ਨੀਚੇ ਬਾਰਕੋਡ ਦੇ ਵਿੱਚ ਇੱਕ ਨੰਬਰ ਆ ਰਿਹਾ 9855850419। ਤਾਂ ਅਸੀਂ ਚਾਹਾਂਗੇ ਕਿ ਤੁਹਾਡੀ ਵੀ ਅਸੀਂ ਇੱਕ ਖਬਰ, ਤੁਹਾਡਾ ਵੀ ਉਹ ਜਿਹੜਾ ਪਿਆਰਾ ਜਿਹਾ ਗਿਫਟ ਸਪੈਸ਼ਲ ਹੋਵੇ, ਜਿਹੜਾ ਕੋਈ ਹੋਰ ਨਾ ਦੇ ਸਕਦਾ ਹੋਵੇ, ਉਹ ਸਾਨੂੰ ਜ਼ਰੂਰ ਭੇਜੋ, ਵੀਡੀਓ ਸੈਂਡ ਕਰੋ ਗਿਫਟ ਦਿੰਦੇ ਹੋਏ ਦੀ। ਤਾਂ ਅਸੀਂ ਚਾਹਾਂਗੇ ਕਿ ਤੁਹਾਡਾ ਅਸੀਂ ਇਸੇ ਤਰ੍ਹਾਂ ਆਪਣੇ ਚੈਨਲ ਦੇ ਉੱਤੇ ਤੁਹਾਡੀ ਵੀ ਵੀਡੀਓ ਚਲਾਈਏ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵੀਰ ਨੂੰ ਸੁਣਿਆ, ਬਹੁਤ ਸਾਰਾ ਮਾਣ ਤੇ ਪਿਆਰ ਦਿੱਤਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।